ਪੰਜਾਬ congress ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਆਪਣੀ ਚੋਣ ਮੁਹਿੰਮ ਨੂੰ ਹੁਣ ਭਖਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਬੀਤੇ ਦਿਨੀ ਡੇਰਾ ਬਾਬਾ ਨਾਨਕ ਵਿਖੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ। ਇਸੇ ਦੌਰਾਨ ਹੀ ਡੇਰਾ ਬਾਬਾ ਨਾਨਕ ਹਲਕੇ ਦੇ ਅਧੀਨ ਪੈਂਦੇ ਕਸਬਾ ਕਲਾਨੌਰ ਵਿੱਚ ਵੀ ਉਹਨਾਂ ਨੇ ਇੱਕ ਭਰਵੀਂ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਨੂੰ ਵੱਡਾ ਹੁਲਾਰਾ ਮਿਲਿਆ ਜਦੋਂ ਕਲਾਨੌਰ ਤੋਂ ਸ਼੍ਰੋਮਣੀ akali dal ਦੇ ਸਾਬਕਾ ਸਰਪੰਚ ਹਰਕੀਰਤ ਸਿੰਘ ਪੱਡਾ ਅਤੇ aam adami party ਦੇ ਐਕਸ ਸਰਵਿਸਮੈਨ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਜਿੰਦਰ ਸਿੰਘ ਭੰਗੂ ਲਗਭਗ ਇੱਕ ਸੌ ਵੀਹ ਪਰਿਵਾਰਾਂ ਦੇ ਨਾਲ congress ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਐਮਪੀ ਉਮੀਦਵਾਰ ਸੁਨੀਲ ਜਾਖੜ ਅਤੇ ਹਲਕਾ ਵਿਧਾਇਕ ਤੇ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ। ਇਸ ਮੌਕੇ ਸੁਨੀਲ ਜਾਖੜ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਤਿੱਖੇ ਹਮਲੇ ਕੀਤੇ ਹਨ।
ਇੱਕ ਸੌ ਵੀਹ ਪਰਿਵਾਰਾਂ ਦੇ ਨਾਲ ਮੈਂ ਅੱਜ congress ਜੁਆਇਨ ਕਰਦਾ ਤੇ ਮੈਂ ਲ- ਜਾਖੜ ਸਾਹਿਬ ਤੇ ਰੰਧਾਵਾ ਸਾਹਿਬ ਨੂੰ ਜੀ ਆਇਆਂ ਕਿ ਨਾ ਮੇਰੇ ਕੋਲ ਆਏ ਆ। ਮੈਂ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਦੀ ਪਾਰਟੀ ਦੇ ਆਪਣੇ ਹਰ ਪੱਖੋਂ ਇਹਨਾਂ ਦੇ ਨਾਲ ਅਹ, ਸਾਥ ਦੇਵਾਂਗਾ ਤੇ ਆਪਣੇ ਜਿਹੜੇ ਬੂਥ ਆ ਸ- ਵੱਡੀ ਲੀਡ ਤੇ ਜਿਤਾਵਾਂਗਾ ਤੇ ਜਾਖੜ ਸਾਹਿਬ ਨੂੰ ਇਸ ਹਲਕੇ ਤੋਂ ਐਮਐਲਏ ਬਣਾ ਕੇ ਭੇਜਾਂਗੇ। ਮੈਂ ਇਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਮੈਂ ਮੋਦੀ ਸਰਕਾਰ ਦੀ ਜਿਹੜੀ ਨੀਤੀਆਂ ਤੋਂ ਮੈਂ ਤੰਗ ਆ ਗਿਆ, ਸਾਰੇ ਲੋਕ ਤੰਗ ਨੇ, ਇਸ ਕਰਕੇ ਮੈਂ ਛੱਡ ਕੇ akali dal, bjp ਛੱਡ ਕੇ ਮੈਂ congress ਜੁਆਇਨ ਕੀਤੀ ਹੈ। ਜੰਮਿਆ ਹੀ ਅਕਾਲੀ, ਅ- ਸਹੀ ਪੁੱਛੋ ਤਾਂ ਮੈਂ ਕਾ- akali dal ਦੇ ਵਿੱਚ ਸੀਗਾ।
ਮੈਂ ਸਰਪੰਚ ਸਾਹਿਬ ਦਾ ਤਹਿ ਦਿਲੋਂ ਸਵਾਗਤ ਕਰਦਾ ਪਾਰਟੀ ਦੇ ਅੰਦਰ। ਇਹਨਾਂ ਨੇ ਜਿਸ ਤਨਦੇਹੀ ਨਾਲ ਕੰਮ ਕਰਨ ਦਾ ਵਿਸ਼ਵਾਸ ਦਿੱਤਾ, ਮੈਂ ਇਹਨਾਂ ਦਾ ਆਭਾਰੀ ਹਾਂ। ਮੇਰਾ ਆ ਵੀ ਮੰਨਣਾ ਹੈ ਵੀ ਅੱਜ ਲੋਕਾਂ ਨੂੰ bjp ਅਕਾਲੀ ਗਠਬੰਧਨ ਦੀ ਜਿਹੜੀ ਪੋਲ ਹੈ, ਉਹ ਸਾਰੀ ਖੁੱਲ ਚੁੱਕੀ ਹੈ। ਜਿਹੜੇ ਲੋਕਾਂ ਨੂੰ ਭਰਮਾ ਕੇ ਇਹਨਾਂ ਨੇ ਝੂਠ ਬੋਲ ਕੇ, ਜੁਮਲੇ ਸੁਣਾ ਸੁਣਾ ਕੇ ਲੋਕਾਂ ਨੂੰ ਠੱਗਿਆ ਸੀਗਾ, ਉਹ ਸਾਰੀ ਠੱਗੀ ਅੱਜ ਲੋਕਾਂ ਦੀ ਸਾਹਮਣੇ ਆ ਗਈ ਤੇ ਲੋਕ ਹੁਣ ਇੱਕ ਵਾਰੀ ਮੋਦੀ ਸਾਹਿਬ ਤੋਂ, bjp ਦੀ ਸਰਕਾਰ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਮੁਲਕ ਦਾ, ਤੇ ਜਾ ਕੇ ਕਿਸਾਨਾਂ ਦਾ ਤੇ ਜਵਾਨਾਂ ਦਾ, ਦੇਸ਼ ਦੇ ਜਵਾਨਾਂ ਦਾ ਕੋਈ ਸੁੱਧ ਲੈ ਸਕੇ, ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ, ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲ ਸਕੇ। ਇਸ ਵਾਸਤੇ ਲੋਕ ਅੱਜ ਬੜੇ ਇਸ ਵਾਸਤੇ ਵਚਨਬੱਧ ਹੈ ਕਿ ਅਸੀਂ congress ਨੂੰ ਵਾਪਸ ਲੈ ਕੇ ਸਮਝਦਾ ਵੀ ਬਹੁਤ ਹੀ ਦੁਰਭਾਗਿਆਪੂਰਨ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਕਲਾਨੌਰ ਤੋਂ ਰਾਜਨ ਸ਼ਰਮਾ ਦੀ ਰਿਪੋਰਟ, ਪੰਜਾਬ ਟੁਡੇ।